ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ KHANNA Times TV ਤੇ ਇਸ ਵਕਤ ਮੈਂ ਨਾ ਜ਼ਿਲ੍ਹਾ ਮੋਹਾਲੀ ਦੇ ਪਿੰਡ ਖੇੜਾ ਦੇ ਵਿੱਚ ਖੜਾ, ਜਿੱਥੇ ਕਿ ਕਹਿੰਦੇ ਵੀ ਹਰੇਕ ਸਾਲ ਪਿਛਲੇ 2 ਸਾਲਾਂ ਤੋਂ ਨਾ ਖਾਲਸਾਈ ਖੇਡਾਂ ਪਿੰਡ ਦੇ ਵਿੱਚ ਕਰਵਾਈਆਂ ਜਾਂਦੀਆਂ ਨੇ ਤੇ ਪਿੰਡ ਦਾ ਗਰਾਊਂਡ ਹੈ ਪਿੰਡ ਖੇੜੇ ਦਾ। ਮੈਂ ਦੱਸਣਾ ਚਾਹੂੰਗਾ, ਸਰਗਵਾਸੀ ਸਰਦਾਰ ਕਰਨੈਲ ਸਿੰਘ ਸੂਬੇਦਾਰ ਯਾਦਗਾਰੀ ਇਹ ਸਟੇਡੀਅਮ ਹੈ ਤੇ ਬਾਬਾ ਕਮਲਦੇਵ ਯੂਥ ਕਲੱਬ ਖੇੜਾ ਪਿੰਡ ਮੋਹਾਲੀ ਦਾ ਇਹ ਸਟੇਡੀਅਮ ਹੈ। ਕੱਲ੍ਹ ਨੂੰ 14 ਤਰੀਕ ਨੂੰ ਜਿਹੜੀ ਕੀ ਹੈ ਪਿੰਡ ਖੇੜਾ ਦੇ ਵਿੱਚ ਖਾਲਸਾਈ ਖੇਡਾਂ ਜਿਹੜੀਆਂ ਉਹ ਕਰਵਾਈਆਂ ਜਾਣੀਆਂ, ਖਾਲਸਾ ਪ੍ਰਗਟਿਓ ਮਤਲਬ ਕਿ ਜੇ ਗੱਲ ਕਰੀਏ ਦਿਹਾੜੇ ਨੂੰ ਸਮਰਪਿਤ। ਤੇ ਸਾਡੇ ਨਾਲ SGPC ਜੋ ਕਿ ਜਥੇਦਾਰ ਅਜਮੇਰ ਸਿੰਘ ਜੀ ਖੇੜਾ, ਗੱਲਬਾਤ ਕਰਦੇ ਆ ਵੀ ਕਿੰਨਾ ਕੁ ਸਮਾਂ ਹੋਵੇਗਾ, ਕਿੰਨੇ ਕੁ ਵਜੇ ਜਿਹੜੀਆਂ ਇਹ ਖੇਡਾਂ ਨੇ ਸਟਾਰਟ ਹੋ ਜਾਣਗੀਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਖਾਲਸਾ ਪ੍ਰਗਟ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਤੁਹਾਡੇ ਚੈਨਲ ਦੇ ਥਰੂ ਲੱਖ ਲੱਖ ਵਧਾਈਆਂ ਦਿੰਦਾ।
ਹਾਂਜੀ।
ਸੱਚੇ ਪਾਤਸ਼ਾਹ ਕਿਰਪਾ ਕਰਨ, ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ਣ, ਸਿੱਖੀ ਸਰੂਪ ਜਿਹੜਾ ਸੱਚੇ ਪਾਤਸ਼ਾਹ ਸਾਨੂੰ ਬਖਸ਼ਣ, ਜਿਹੜੇ ਸਿੱਖੀ ਸਿਧਾਂਤ ਨੇ ਉਹਦਾ ਤੇ ਪਹਿਰਾ ਦੇਣ ਦੀ ਸਾਨੂੰ ਸੋਝੀ ਬਖਸ਼ਣ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਪਿਛਲੇ ਸਾਲ ਤੋਂ ਸਾਡੇ ਨਗਰ ਤੇ ਜਿਹੜੇ ਸਿੱਖ ਬੱਚੇ ਆ, ਕੇਸਾਧਾਰੀ ਬੱਚੇ ਆ, ਉਹਨਾਂ ਵਾਸਤੇ ਅਸੀਂ ਖਾਲਸਾਈ ਖੇਡਾਂ ਜਿਹੜੀਆਂ ਕਰਾਉਣ ਬਾਰੇ ਵਿਚਾਰ ਕੀਤੀ ਸੀ।
ਹਾਂਜੀ, ਇਹ ਪਿੰਡ ਵੱਲੋਂ ਸੋਚਿਆ ਜਾਂਦਾ ਜੀ ਪ੍ਰੋਗਰਾਮ ਸਰ?
ਇਹ ਪਿੰਡ ਵੱਲੋਂ ਹੀ ਹੈ ਜੀ, ਇਹ ਪਿੰਡ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੈ।
ਹਾਂਜੀ।
ਪਿੰਡ ਦੇ ਜਿਹੜੀ ਸਾਡੀ ਪੰਚਾਇਤ ਹੈ, ਛਿੰਝ ਕਮੇਟੀ ਹੈ, ਯੂਥ ਕਲੱਬ ਹੈ, ਸਾਰੇ ਅਸੀਂ ਰਲ ਕੇ ਇਹ ਸਾਰਾ ਕੁਝ ਕਰਾ ਰਹੇ ਹਾਂ।
ਹਾਂਜੀ, ਹਾਂਜੀ,
ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਜੀਤ ਸਿੰਘ ਜੀ ਖੜੇ ਨਾਲ, ਗੁਰਦੁਆਰਾ ਜਿਹੜੀ ਕਮੇਟੀ ਹੈ ਸਾਡੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਹਾਂਜੀ, ਤੇ ਇਸ ਵਾਰ ਦੂਜਾ ਸਾਲ ਹੈ ਇਹ?
ਇਹ ਸਾਡਾ ਦੂਜਾ।
ਤੇ ਗੱਲ ਕਰੀਏ ਕਿਹੜੀਆਂ ਖੇਡਾਂ ਹੁੰਦੀਆਂ ਗਰਾਊਂਡ ਦੇ ਵਿੱਚ ਜੇ ਗੱਲ ਕਰੀਏ?
ਇਹਦੇ ਵਿੱਚ 6 ਸਾਲ ਤੋਂ ਲੈ ਕੇ 18 ਸਾਲ ਤੱਕ ਦੇ ਜਿਹੜੇ ਬੱਚੇ ਆ, ਉਹਨਾਂ ਦੇ ਅੱਡ ਅੱਡ ਇਵੈਂਟਸ ਨੇ।
ਹਾਂਜੀ, ਹਾਂਜੀ।
ਜਿਹੜੇ 6 ਸਾਲ ਦੇ ਬੱਚੇ, ਉਹਨਾਂ ਨੂੰ 50 ਮੀਟਰ ਤੱਕ ਦੀ ਜਿਹੜੀਆਂ ਰੇਸਾਂ ਨੇ, ਭਾਵੇਂ ਉਹ ਸਿਰ ਤੇ ਕਿਤਾਬ ਰੱਖ ਕੇ ਜਿਹੜੀ ਤੁਰਨਾ ਹੈ, ਚਮਚਾ ਮੂੰਹ 'ਚ ਲੈ ਕੇ ਨਿੰਬੂ ਰੱਖ ਕੇ ਉਹ ਤੁਰਨਾ ਹੈ, ਰੱਸੀ ਜਿਹੜੀ ਕੁੱਦਣੇ ਵਾਲੀ ਜਿਹੜੀ ਰੱਸੀ ਹੈ, ਰੱਸੀ ਨਾਲ ਭੱਜਣਾ, ਜਿਹੜੇ ਦੂਜੇ ਇਵੈਂਟਸ ਹੈ, 100 ਮੀਟਰ ਦਾ ਇਵੈਂਟਸ ਹੋ ਗਿਆ ਤੇ 200 ਮੀਟਰ ਦਾ ਹੋ ਗਿਆ, 400 ਮੀਟਰ ਦਾ, ਜਿਹੜੇ ਵੱਡੇ ਬੱਚੇ ਨੇ 17 18 ਸਾਲ ਦੇ ਨੇ, ਉਹਨਾਂ ਵਾਸਤੇ ਲੰਬੀ ਛਾਲ ਹੈ।
ਹਾਂਜੀ, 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 ਹਾਂਜੀ,
ਤੇ ਇਹ ਸਾਰੀਆਂ ਗੇਮਾਂ ਜਿਹੜੀਆਂ ਖਾਸ ਕਰਕੇ ਜਿਹੜੀ ਐਥਲੈਟਿਕਸ ਨਾਲ ਸੰਬੰਧ ਰੱਖਦੀਆਂ ਨੇ, ਇੰਡੀਵਿਜੂਅਲੀ ਜਿਹੜੀ ਗੇਮ ਬਣਦੀ ਹੈ ਬੱਚੇ ਦੀ, ਉਹ ਖੇਡਾਂ ਕਰਾਈਆਂ ਜਾਂਦੀਆਂ।
ਹਾਂਜੀ, ਅਕਸਰ ਜੇ ਪਿੰਡਾਂ ਦੇ ਵਿੱਚ ਦੇਖੀਏ ਕੁਸ਼ਤੀ ਦੰਗਲ ਹੁੰਦੇ ਨੇ, ਕਬੱਡੀ ਕੱਪ ਹੁੰਦੇ ਨੇ, ਇਹ ਖਾਲਸਾਈ ਖੇਡਾਂ ਦਾ ਵਿਚਾਰ ਕਿੱਦਾਂ ਆਇਆ ਪਿੰਡ ਦੇ ਵਿੱਚ ਜਾਂ ਤੁਹਾਡੇ ਮਨ ਦੇ ਵਿੱਚ?
ਇਹ ਨਾ ਸਾਡੇ ਨਾਲ ਹੀ ਇੱਥੇ ਆਪਣਾ ਪਿੰਡ ਹੈਗਾ ਚੰਡੀਗੜ੍ਹ ਦੇ ਨਾਲ ਡੱਡੂ ਮਾਜਰਾ, ਉਹ ਹਰੇਕ ਸਾਲ ਉੱਥੇ ਆਪਣਾ ਹੋਲੇ ਮਹੱਲੇ ਨੂੰ ਇਹ ਖੇਡਾਂ ਕਰਾਉਂਦੇ ਸੀ।
ਹਾਂਜੀ, ਹੋਲੇ ਮਹੱਲੇ ਨੂੰ ਕਰਾਉਂਦੇ ਆ।
ਉਹ ਮੈਨੂੰ ਉਹਨਾਂ ਨੇ 2 ਕੁ ਸਾਲ ਤੋਂ, 3-4 ਸਾਲ ਤੋਂ ਮੈਨੂੰ ਵੀ ਉਹ ਗੈਸਟ ਬਣਾ ਕੇ ਉੱਥੇ ਇਹਨਾਂ ਗੇਮਾਂ 'ਚ ਬੁਲਾਉਂਦੇ ਸੀਗੇ।
ਹਾਂਜੀ।
ਫਿਰ ਅਸੀਂ ਵਿਚਾਰ ਕੀਤੀ ਵੀ ਜੇ ਉਹ ਕਰਾ ਸਕਦੇ, ਅਸੀਂ ਕਿਉਂ ਨਹੀਂ ਕਰਾ ਸਕਦੇ? ਫਿਰ ਮੈਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਹਾਂ, ਮੇਰੀ ਤਾਂ ਡਿਊਟੀ ਬਣਦੀ ਸੀ।
ਹਾਂਜੀ।
ਫਿਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਫਿਰ ਅਸੀਂ ਸਲਾਹ ਕਰਕੇ ਇਹ ਜਿਹੜੀਆਂ ਗੇਮਾਂ ਸ਼ੁਰੂ ਕਰਤੀਆਂ। ਪਿਛਲੇ ਸਾਲ ਬੜੀ ਵਧੀਆ ਗੇਮਾਂ ਹੋਈਆਂ ਨੇ ਔਰ ਐਤਕੀ ਮੈਨੂੰ ਉਮੀਦ ਹੈ ਵੀ ਉਹ ਤੋਂ ਵੀ ਵਧੀਆ ਹੋਣਗੀਆਂ।
ਤੇ ਜੇ ਖੇੜਾ ਸਾਹਿਬ ਗੱਲ ਕਰੀਏ, ਪਿਛਲੇ ਸਾਲ ਕਿੰਨੇ ਕੁ ਬੱਚੇ ਆਏ ਸੀ, ਕਿੰਨੇ ਕੁ ਸਕੂਲਾਂ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਇਸ ਵਾਰ ਜ਼ਿਆਦਾ ਹੋਣਗੇ ਉਸ ਨਾਲੋਂ ਵੀ?
ਪਿਛਲੇ ਸਾਲ 200-250 ਬੱਚਾ ਸਾਡੇ ਕੋਲ ਆ ਗਿਆ ਸੀ।
ਹਾਂਜੀ।
ਐਤਕੀ ਮੈਨੂੰ ਉਮੀਦ ਹੈ ਵੀ 300-400 ਬੱਚਾ ਹੋਏਗਾ।
300-400 ਬੱਚਾ ਹੋ ਜਾਊਗਾ।
ਖਾਸ ਕਰਕੇ ਸਾਡੇ ਜਿਹੜੇ ਨਾਲ ਨਾਲ ਦੇ ਜਿੰਨੇ ਵੀ ਸਕੂਲ ਆ ਸਾਡੇ ਇਲਾਕੇ ਦੇ, ਅਸੀਂ ਸਾਰਿਆਂ ਨੂੰ ਪ੍ਰਿੰਸੀਪਲ ਸਾਹਿਬਾਨ ਨੂੰ ਸੱਦੇ ਪੱਤਰ ਦਿੱਤੇ, ਬੱਚਿਆਂ ਨੂੰ ਬੁਲਾਇਆ।
ਹਾਂਜੀ।
ਉਹ ਤੋਂ ਬਾਅਦ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਨੇ, ਜਿਵੇਂ ਬੀਬੀ ਸ਼ਰਨ ਕੌਰ ਕਾਲਜ ਹੈਗਾ, ਉੱਥੋਂ ਬੱਚੇ ਆਉਣਗੇ ਜਿਹੜੇ +2 +1 ਵਾਲੇ ਨੇ।
ਹਾਂਜੀ।
ਅੱਗੇ ਜੰਡ ਸਾਹਿਬ ਗੁਰਦੁਆਰਾ ਸਾਹਿਬ, ਸਾਡੇ ਜਿਹੜਾ ਜੰਡ ਸਾਹਿਬ ਸਕੂਲ ਹੈਗਾ ਸਾਡਾ, ਉੱਥੋਂ ਬੱਚੇ ਆਉਣਗੇ। ਜਿਹੜਾ ਪਰਿਵਾਰ ਵਿਛੋੜਾ ਸਕੂਲ ਹੈਗਾ ਜੀ ਸਾਡਾ, ਉੱਥੋਂ ਬੱਚੇ ਆਉਣਗੇ।
ਹਾਂਜੀ।
ਅਨੰਦਪੁਰ ਸਾਹਿਬ ਤੋਂ ਸਕੂਲ ਦੇ ਬੱਚੇ ਆਉਣਗੇ ਤੇ ਝਾੜ ਸਾਹਿਬ ਦੇ ਜਿਹੜੇ ਸਾਡੇ ਕਾਲਜ ਦੇ ਕੁੜੀਆਂ ਦਾ ਕਾਲਜ ਆ, ਉੱਥੋਂ ਕੁੜੀਆਂ ਆਉਣਗੀਆਂ। ਸੋ ਹੋਰ ਵੀ ਜਿਹੜੇ ਸਾਡੇ ਏਰੀਏ ਦੇ ਮੋਰਿੰਡੇ ਤੱਕ ਦੇ ਜਿਹੜੇ ਸਾਡੇ ਸਕੂਲ ਹੈ, ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਹੋਇਆ।
ਹਾਂਜੀ।
ਫਿਰ ਸਾਨੂੰ ਉਮੀਦ ਹੈ ਵੀ ਐਤਕੀ 400-500 ਬੱਚਾ ਜ਼ਰੂਰ ਹੋਏਗਾ।
400-500 ਬੱਚਾ ਜ਼ਰੂਰ ਹੋਵੇਗਾ। ਤੇ ਇਲਾਕਾ ਨਿਵਾਸੀ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਮੈਂ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਓ ਆਪਾਂ ਆਪਣੇ ਬੱਚਿਆਂ ਨੂੰ, ਜਿਹੜਾ ਨੂੰ ਸਿੱਖ ਧਰਮ 'ਚ ਜਨਮ ਮਿਲਿਆ, ਦੂਜੇ ਧਰਮ ਵਾਲੇ ਤਾਂ ਆਪਣੇ ਜੋ ਕਰਦੇ ਉਹਨਾਂ ਦੀ ਆਪਣੀ ਇੱਛਾ ਹੁੰਦੀ ਹੈ, ਲੇਕਿਨ ਜਿਹੜੇ ਸਿੱਖ ਧਰਮ ਨਾਲ ਬੱਚੇ ਸਾਡੇ ਜਿਹਨਾਂ ਸਿੱਖੀ ਦੇ ਸਿੱਖਾਂ ਦੇ ਘਰਾਂ 'ਚ ਜਨਮ ਮਿਲਿਆ, ਉਹਨਾਂ ਬੱਚਿਆਂ ਨੂੰ ਸਾਡੀ ਇੱਕ ਕੋਸ਼ਿਸ਼ ਹੈ ਵੀ ਉਹਨਾਂ ਬੱਚਿਆਂ ਨੂੰ ਪ੍ਰੇਰ ਕੇ ਅਸੀਂ ਸਿੱਖੀ ਵੱਲ ਲਿਆਉਣ ਦੀ ਸਾਡੀ ਜਿਹੜੀ ਇਹ ਸੋਚ ਹੈ। ਸੋ ਅਸੀਂ ਜਿੱਥੇ ਮੋਮੈਂਟੋ ਦੇਣੇ ਆ, ਉੱਥੇ ਬੱਚਿਆਂ ਨੂੰ ਅਸੀਂ ਕੈਸ਼ ਵੀ ਦੇਵਾਂਗੇ ਨਾਲ, ਕੈਸ਼ ਪ੍ਰਾਈਜ਼ ਵੀ ਦੇਵਾਂਗੇ।
ਕੈਸ਼ ਵੀ ਤੇ ਸਾਬਤ ਸੂਰਤ ਖਿਡਾਰੀ ਖੇਡ ਸਕਦੇ ਨੇ?
ਸਿਰਫ ਸਾਬਤ ਸੂਰਤ ਜਿਹੜੇ ਖਿਡਾਰੀ ਆ ਉਹੀ ਖੇਡਣਗੇ।
ਉਹੀ ਖੇਡਣਗੇ।
ਹਾਂਜੀ।
ਠੀਕ ਹੈ ਜੀ। ਸੋ ਦੇਖ ਸਕਦੇ ਹੋ ਪਿੰਡ ਖੇੜਾ ਦੇ ਵਿੱਚ ਕਹਿੰਦੇ ਜੀ ਪਿੱਛੇ ਸਟੇਡੀਅਮ ਦੇਖ ਸਕਦੇ ਹੋ, ਸਰਦਾਰ ਕਰਨੈਲ ਸਿੰਘ ਸੂਬੇਦਾਰ ਯਾਦਗਾਰੀ ਸਟੇਡੀਅਮ ਦੇ ਵਿੱਚ, ਜਿੱਥੇ ਕਿ ਕੱਲ੍ਹ 14 ਤਰੀਕ ਹੈ, ਖਾਲਸਾ ਪ੍ਰਗਟ ਦਿਹਾੜੇ ਨੂੰ ਸਮਰਪਿਤ ਜੋ ਕਿ ਪਿੰਡ ਦੇ ਵਿੱਚ ਸਾਬਤ ਸੂਰਤ ਜੋ ਕਿ ਜਿਹੜੀ ਖੇਡਾਂ ਗੁਰਸਿੱਖ ਜਿਹੜੇ ਖੇਡਾਂ ਨੇ ਕਰਵਾਈਆਂ ਜਾ ਰਹੀਆਂ। ਬੜੀ ਦੂਰ ਦੂਰ ਅਨੰਦਪੁਰ ਸਾਹਿਬ ਤੱਕ ਜਿਹੜੀਆਂ ਸੰਗਤਾਂ ਨੇ, ਜਿਹੜੇ ਮਤਲਬ ਕਿ ਬੱਚੇ ਨੇ, ਛੋਟੇ ਛੋਟੇ ਬੱਚੇ ਇਸੇ ਖੇਡ ਗਰਾਊਂਡ ਦੇ ਵਿੱਚ ਪਹੁੰਚਣਗੇ।
ਮਾਸਟਰ ਪੀਟੀ ਮਾਸਟਰ ਜੀ ਸਾਡੇ ਨਰਿੰਦਰਪਾਲ ਸਿੰਘ ਜੀ ਪਾਲੀ।
ਹਾਂਜੀ।
ਇਹ ਸਾਡਾ ਜਿਹੜਾ ਗਰਾਊਂਡ ਹੈ ਇਹ ਤਿਆਰ ਕਰਦੇ ਨੇ ਔਰ ਕੱਲ੍ਹ ਨੂੰ ਸਾਰਾ ਹੀ ਕੰਟਰੋਲ ਹੈ ਜਿਹੜਾ ਇਹ ਕਰਦੇ ਨੇ ਸਾਰੀਆਂ ਗੇਮਾਂ ਦਾ। ਜਿੱਥੇ ਸਾਡੇ ਕੋਲ ਡੀਪੀ ਸਾਡੇ ਆਉਣਗੇ ਸਕੂਲਾਂ ਦੇ, ਉਹ ਆਉਣਗੇ, ਲੇਕਿਨ ਜਿਹੜੀ ਕਮਾਂਡ ਹੈ ਇਹ ਪਿਛਲੇ ਸਾਲ ਵੀ ਇਹਨਾਂ ਦੀ ਤੇ ਐਤਕੀ ਵੀ ਇਹ ਹੋਏਗੀ।
ਹਾਂਜੀ, ਕਰਨਗੇ।
ਜਿਹੜੇ ਸਾਡੇ ਪ੍ਰਧਾਨ ਜੀ ਨੇ ਬਲਜੀਤ ਸਿੰਘ ਗੁਰਦੁਆਰਾ ਸਾਹਿਬ ਦੇ, ਜਿੰਨਾ ਲੰਗਰ ਹੈ ਸਾਰੀ ਸੰਗਤ ਵਾਸਤੇ, ਉਹ ਇਹਨਾਂ ਦੀ ਦੇਖ ਰੇਖ ਵਿੱਚ ਗੁਰੂ ਘਰ ਤਿਆਰ ਹੋ ਰਿਹਾ।
ਸੰਗਤ ਵਾਸਤੇ, ਹਾਂਜੀ।
ਕੱਲ੍ਹ ਨੂੰ ਇਹਨਾਂ ਦੀ ਦੇਖ ਰੇਖ ਵਿੱਚ ਉਹ ਸਾਰਾ ਲੰਗਰ ਵਰਤਾਇਆ ਜਾਣਾ ਸਮੁੱਚੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ।
ਠੀਕ ਹੈ ਜੀ। ਸੋ ਕਿਵੇਂ ਦੇਖਦੇ ਹੋ ਕੱਲ੍ਹ ਨੂੰ ਬੱਚੇ ਪਹੁੰਚਣਗੇ ਪਿੰਡ ਦੇ ਵਿੱਚ, ਕਿੰਨਾ ਕੁ ਸਹਿਯੋਗ ਹੋਊਗਾ ਜੇ ਗੱਲ ਕਰੀਏ?
ਬਹੁਤ ਵਧੀਆ ਖੇੜਾ ਸਾਹਿਬ ਨੇ ਇਹ ਸ਼ੁਰੂਆਤ ਕਰੀ ਹੈ ਐਥਲੈਟਿਕ ਦੀ।
ਹਾਂਜੀ।
ਐਥਲੈਟਿਕ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਬੰਦੇ ਨੂੰ ਸਾਰੇ ਪਾਸੇ ਫਿੱਟ ਰੱਖਦੀ ਹੈ। ਫੌਜ ਵਾਸਤੇ ਭਰਤੀ ਹੋਵੇ, ਪੁਲਿਸ ਵਾਸਤੇ ਭਰਤੀ ਹੋਵੇ, ਐਥਲੈਟਿਕ ਜਿਹੜੀ ਹੈ ਬਹੁਤ ਜ਼ਰੂਰੀ ਹੈ।
ਹਾਂਜੀ।
ਜਿੰਨੀਆਂ ਇਹ ਫਿਟਨੈਸ ਦਾ ਸਭ ਤੋਂ ਵਧੀਆ ਕੰਮ ਹੈ ਰਨਿੰਗ ਜਿਹੜੀ ਹੈ। ਹਾਂ, ਜਿਹੜੀ ਰਨਿੰਗ ਹੈ ਨਾ, ਉਹ ਸਾਰੀਆਂ exercise, running is the mother of the exercise. ਇਹ ਸਾਰੀਆਂ ਗੇਮਾਂ ਦੀ ਮਾਂ ਹੈ ਰਨਿੰਗ। ਰਨਿੰਗ ਤੇ ਹੀ ਸਾਰਾ ਕੁਝ ਹੁੰਦਾ ਹੈ। ਰਨਿੰਗ ਨਾਲ ਹੀ ਬੱਚੇ ਜਿਹੜੇ ਆ ਉਹ ਉੱਪਰ ਜਾ ਸਕਦੇ ਆ।
ਟਰੈਕ ਤੇ ਤਿਆਰ ਕੀਤੇ ਜਾ ਰਹੇ ਨੇ ਅੱਜ?
ਹਾਂ, ਅੱਜ 200 ਮੀਟਰ ਦਾ ਜਿਹੜਾ ਟਰੈਕ ਹੈ ਅਸੀਂ ਉਹ ਤਿਆਰ ਕੀਤਾ ਹੈ, ਕਿਉਂਕਿ ਇੱਥੇ 400 ਮੀਟਰ ਦਾ ਬਣ ਨਹੀਂ ਸਕਦਾ। 200 ਮੀਟਰ ਦਾ ਟਰੈਕ ਹੈ ਸਹੀ, ਬਕਾਇਦਾ ਸਟੈਗਰ ਵਗੈਰਾ ਕੱਢ ਕੇ ਬੱਚਿਆਂ ਵਾਸਤੇ ਹਰ ਚੀਜ਼ ਦੀ ਸਹੂਲਤ, ਮਤਲਬ ਕੋਈ ਕਮੀ ਨਹੀਂ, ਇੱਕ ਉਂਗਲ ਦਾ ਫਰਕ ਨਹੀਂ ਪਾਇਆ। ਬਹੁਤ ਵਧੀਆ ਬਹੁਤ ਵਧੀਆ ਢੰਗ ਨਾਲ ਕੰਮ ਕਰਾ ਹੈ।
ਬਹੁਤ ਵਧੀਆ ਪਿਆਰ ਨਾਲ ਢੰਗ ਨਾਲ ਹੋਣਗੇ ਖੇਡਾਂ। ਠੀਕ ਹੈ ਜੀ। ਬਾਬਾ ਜੀ, ਕਿਵੇਂ ਦੇਖਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡੇ ਪਿੰਡ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਜੋ ਹਰ ਸਾਲ ਖਾਲਸਾਈ ਖੇਡਾਂ ਖਿਡਾਈਆਂ ਜਾਂਦੀਆਂ, ਇਹਨਾਂ ਦਾ ਜੋ ਉਪਰਾਲਾ ਉਹ ਜਥੇਦਾਰ ਅਜਮੇਰ ਸਿੰਘ ਜੀ ਮੈਂਬਰ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਜਾਂਦਾ ਹੈ।
ਹਾਂਜੀ।
ਸੋ ਇਹਨਾਂ ਦਾ ਸਾਨੂੰ ਵੀ ਬਹੁਤ ਸਹਿਯੋਗ ਹੈ ਅਤੇ ਸਾਡਾ ਵੀ ਇਹਨਾਂ ਨੂੰ ਬਹੁਤ ਸਹਿਯੋਗ ਹੈ।
ਹਾਂਜੀ।
ਇਹ ਮਿਹਨਤ ਕਰਕੇ ਬਾਹਰ ਤੋਂ ਟੀਮਾਂ ਨੂੰ ਬੁਲਾਉਂਦੇ ਆ ਦੂਰੋਂ ਦੂਰੋਂ। ਜਦੋਂ ਖੇਡਾਂ ਹੁੰਦੀਆਂ ਤਾਂ ਕਾਫੀ ਇੱਥੇ ਇਕੱਠ ਹੋ ਜਾਂਦਾ। ਸੋ ਚੰਗੀ ਗੱਲ ਹੈ ਸਾਡੇ ਪਿੰਡ ਲਈ ਕਿ ਜਿਹੜੇ ਸਾਡੇ ਬੱਚੇ ਹੈ ਉਹ ਖੇਡਾਂ ਦੇ ਵਿੱਚ ਪੈਣ ਤਾਂ ਜੋ ਨਸ਼ਿਆਂ ਤੇ ਬਚੇ ਰਹਿਣ।
ਨਸ਼ਿਆਂ ਤੇ ਬਚੇ ਰਹਿਣ। ਨਾਲੇ ਛੋਟੇ ਛੋਟੇ ਬੱਚੇ ਆ, ਜੇ ਇਹਨਾਂ ਨੂੰ ਪ੍ਰੇਰਿਆ ਜਾਊਗਾ ਤਾਂ ਨਸ਼ਿਆਂ ਤੋਂ ਦੂਰ ਭੱਜ ਸਕਦੇ ਆ।
ਬਿਲਕੁਲ ਜੀ ਬਿਲਕੁਲ। ਤੁਸੀਂ ਦੇਖਿਓ ਕੱਲ੍ਹ ਨੂੰ ਕਿੰਨੇ ਬੱਚੇ, ਹੁਣ ਵੀ ਆ ਬੱਚੇ ਥੋੜੇ ਚਲੇ ਗਏ, 10 15 20 ਬੱਚੇ ਸਾਡੇ ਆਪ ਦੇਖੋ ਪਿੰਡ ਦੇ ਬੱਚੇ ਨੇ।
ਅੱਜ ਵੀ ਰੌਣਕ ਲੱਗੀ ਹੋਈ ਹੈ ਗਰਾਊਂਡ ਦੇ।
ਪੂਰੀ ਰੌਣਕ ਲੱਗੀ ਵੀ ਆ। ਬੱਚੇ ਕੱਲ੍ਹ ਨੂੰ ਦੇਖਿਓ ਬੀਬੀਆਂ 'ਚ ਕਿੰਨਾ ਉਤਸ਼ਾਹ ਹੋਣਾ। ਬੀਬੀਆਂ ਵਾਸਤੇ ਵੀ ਚਾਟੀ ਰੇਸ ਰੱਖੀ ਅਸੀਂ।
ਅੱਛਾ, ਚੱਟ ਰੇਸ ਵੀ ਹੋਊਗੀ
ਬੀਬੀ ਵਾਸਤੇ ਚਾਟੀ ਰੇਸ ਰੱਖੀ ਆ। ਉਹ ਜਿਹੜੀ ਸਾਡੀ ਪੁਰਾਣੀ ਹੁੰਦੀਆਂ ਸੀ ਉਹ ਅਸੀਂ ਗੇਮਾਂ ਵਿੱਚ ਬੀਬੀਆਂ ਵਾਸਤੇ ਰੱਖੀਆਂ।
ਠੀਕ ਹੈ ਖੇੜਾ ਸਾਹਿਬ ਗੱਲ।